ਸ਼ਰਮ ਵਾਲੀਆਂ ਸਿੱਖਣੀਆਂ ਹੁੰਦੀਆਂ ਸੀਗੀਆਂ ਤੇ ਇੰਨੇ ਹਯਾ ਵਾਲੇ ਸਿੱਖ ਹੁੰਦੇ ਸੀਗੇ।
ਆਹਾ ਹਾਏ ਹਾਏ। ਅੱਛਾ Ami Ji, ਹਿੰਦੁਸਤਾਨ ਦੇ ਵਿੱਚ ਫਿਰ ਅਸੀਂ ਜਲੰਧਰ ਦੇ ਆਂ।
ਹਾਂਜੀ।
ਤੇ Ami Ji, ਜਦੋਂ ਉਜਾੜਾ ਪਿਆ, ਉੱਥੋਂ ਆਏ ਆ ਹਿੰਦੁਸਤਾਨ ਚੋਂ ਪਾਕਿਸਤਾਨ ਦੇ ਵਿੱਚ, ਤੇ ਕੀ ਉੱਥੇ ਰਹਿਣ ਸਹਿਣ ਕੀ ਸੀਗਾ?
ਹਾਂਜੀ।
ਮਤਲਬ ਸਿੱਖ ਤੇ ਆਪਣੇ ਮੁਸਲਮਾਨ ਇਕੱਠੇ ਹੀ ਰਹਿੰਦੇ ਸੀਗੇ?
ਹਾਂਜੀ।
ਤੇ ਇੱਕ ਦੂਸਰੇ ਦੇ ਮੁਖਾਲਫ ਸੀ ਜਾਂ ਕੀ ਚੱਕਰ ਸੀ ਉੱਥੇ?
ਨਹੀਂ ਨਹੀਂ ਪੁੱਤ, ਸਿੱਖਾਂ ਨਾਲ ਤਾਂ ਪਿਆਰ ਹੀ ਬਹੁਤ ਸੀਗਾ।
ਅੱਛਾ ਜੀ।
ਹਾਂਜੀ, ਬਹੁਤ ਪਿਆਰ ਸੀ ਸਿੱਖਾਂ ਦੇ ਨਾਲ, ਇੰਨਾ ਪਿਆਰ ਸੀ ਇਹਨਾਂ ਦਾ, ਜੇਹੜੇ ਸਿੱਖ ਤਾਂ ਮੁਸਲਮਾਨ ਨਾ, ਕਿ ਇਹ ਆ ਕਿ ਆਪਣੇ ਆਪਣੇ ਘਰ ਅਲੱਗਾ ਸੀ, ਇਹਨਾਂ ਦੇ ਨਾਲ ਸਾਡੀ ਕੋਈ ਦੁਸ਼ਮਣਾਈ ਨਹੀਂ ਸੀ।
ਸਹੀ ਸਹੀ।
ਤੇ ਆਹ ਹੁਣ ਗੱਲਾਂ ਐਵੇਂ ਬਣੀਆਂ, ਕਹਿੰਦੇ ਬਹੁਤ ਸੀਗੇ ਉਹ।
ਜਿਸ ਵੇਲੇ ਬੇਟੇ ਅਸੀਂ ਉੱਜੜ ਕੇ ਆਏ ਹਾਂ ਨਾ।
ਜੀ ਜੀ Ami Ji, ਕਹਿੰਦੇ ਜਿਹੜੇ ਸਿੱਖ ਸੀ ਤੇ ਮੁਸਲਮਾਨ ਸੀ, ਇੱਕ ਦੂਸਰੇ ਦੀ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਸਮਝਦੇ ਸੀਗੇ।
ਹਾਂਜੀ ਹਾਂਜੀ, ਸਾਡੀ ਬੇਟੇ ਕੋਈ ਔਰਤ ਬੇਵਾ ਹੋ ਜਾਵੇ ਨਾ, ਤੇ ਸਿੱਖ ਨਾ ਉਹਦਾ ਸਿਰ ਦੇ ਉੱਤੇ ਪਿਆਰ ਦੇ ਕੇ ਲੰਘਦੇ ਸੀਗੇ।
ਜੀ Ami Ji, ਵਾਹ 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 ਵਾਹ।
ਇੰਨੇ ਸ਼ਰਮ ਵਾਲੀਆਂ ਸਿੱਖਣੀਆਂ ਹੁੰਦੀਆਂ ਸੀਗੀਆਂ ਤੇ ਇੰਨੇ ਹਯਾ ਵਾਲੇ ਸਿੱਖ ਹੁੰਦੇ ਸੀਗੇ।
ਆਹਾ ਹਾਏ ਹਾਏ।
ਹੈਂ, ਔਰਤਾਂ ਦੇ, ਮੁਸਲਮਾਨਾਂ ਦੇ ਚਿਹਰੇ ਵਾਲਾ ਔਰਤਾਂ ਨਾਲ ਨਹੀਂ ਸੀ ਦੇਖਦੇ।
ਵਾਹ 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 ਵਾਹ। ਮਤਲਬ ਪਿਆਰ ਮੁਹੱਬਤ ਹੁੰਦਾ ਸੀ।
ਪਿਆਰ ਇੰਨਾ ਸੀ ਜਿਹਦੀ ਹੱਦ।
ਇੱਕ ਦੂਸਰੇ ਇੱਜ਼ਤਾਂ ਦੇ ਸਾਂਝੀ ਸੀ।
ਤੇ ਅੱਛਾ, ਇਕੱਠੇ ਵੀ ਇੱਥੇ ਇਸੇ ਵਾਸਤੇ ਆ ਕੇ ਰਹੇ ਆ ਕਿ ਉੱਥੇ ਅਸੀਂ ਮਤਲਬ ਇੱਕੋ ਜਗ੍ਹਾ ਤੇ ਰਹੇ ਆ।
ਹਾਂਜੀ। ਹਾਂਜੀ।
ਤੇ Ami Ji, ਇੱਥੇ ਜਿਹੜੇ ਨਾ ਹਿੰਦੁਸਤਾਨ 'ਚ ਸਿੱਖ ਰਹਿ ਗਏ ਆ, ਇਧਰੋਂ ਉੱਠ ਕੇ ਵੀ ਉੱਧਰ ਗਏ ਆ, ਉਹ ਵੀ ਇਦਾਂ ਹੀ ਮੁਸਲਮਾਨਾਂ ਨੂੰ ਨਾ ਯਾਦ ਕਰਦੇ ਆ, ਕਹਿੰਦੇ ਸਾਡੇ ਤਾਂ ਇਹ ਭਰਾ ਸੀਗੇ।
ਹਾਂਜੀ। ਯਾਦ ਕਰਦੇ। ਹਾਂਜੀ।
ਤੇ Ami Ji, ਜਦੋਂ ਉਜਾੜਾ ਪਿਆ, ਉਦੋਂ ਸਿੱਖਾਂ ਨੇ ਕੋਈ ਮਦਦ ਮੁਦਦ ਤੁਹਾਡੀ ਕੀਤੀ ਸੀ ਜਾਂ ਨਹੀਂ ਸੀ ਕੀਤੀ?
ਹਾਂਜੀ। ਪੁੱਤ, ਉਹਨਾਂ ਨੇ ਮਦਦ ਬਹੁਤ ਸਾਡੀ ਕੀਤੀ, ਕਿ ਥੋੜੀ ਮਦਦ ਨਹੀਂ ਕੀਤੀ, ਕਿ ਜਾਣੀ ਕਿ ਉਹਨਾਂ ਕੋਲੋਂ ਬਚ ਕੇ ਫਿਰ ਉਹਨਾਂ ਕੋਲੋਂ ਵਿਚਾਰਿਆਂ ਪਰ, ਅ, ਸਿੱਖਾਂ ਪਰ ਵੀ ਬੜੀ ਮੁਸੀਬਤ ਆ ਗਈ।
ਓਏ ਹੋਏ। ਤੇ ਅ- Ami Ji, ਕਹਿੰਦੇ ਇਹ ਜਿਹੜੇ ਤੁਹਾਡੇ ਸੀ, ਤੁਸੀਂ ਤੇ ਵਾਪਸ ਮੁੜ ਗਏ ਸੀਗੇ ਕਿ ਅਮਨ ਚੈਨ ਹੋ ਗਿਆ, ਤੇ ਜਿਹੜੇ ਸਾਡੇ ਸੀ ਗੁਜਰਾਤੀਏ, ਉਹ ਕਹਿੰਦੇ ਆਪਣੇ ਗੱਡੇ ਗੁੱਡੇ ਲੱਦ ਕੇ ਤੇ ਸਕੂਨ ਦੇ ਨਾਲ ਆਏ ਸੀ।
ਹਾਂਜੀ। ਹਾਂਜੀ।
ਸਿੱਖਾਂ ਨੇ ਆਪਣੇ ਇੱਕ ਅੱਧੀ ਦਿਹਾੜੀ ਘਰ ਵੀ ਰੱਖਿਆ ਹੋਊਗਾ।
ਹਾਂਜੀ।
ਤੇ ਉਹ ਕੀ ਕਿਸ ਤਰ੍ਹਾਂ ਹੋਇਆ ਸੀ ਉਹ ਹਿਸਾਬ?
ਉਹ ਪੁੱਤ ਉਹਨਾਂ ਨੇ ਨਾ ਆਪਣੇ ਗੱਡੇ ਲਏ, ਆਪਣੇ ਢੱਗੇ ਲਏ, ਮੱਝਾਂ ਵੀ ਲਈਆਂ, ਅਮਨ ਚੈਨ ਦੇ ਨਾਲ ਉੱਤੇ ਸਮਾਨ ਰੱਖਿਆ।
ਹਾਂਜੀ। ਜੀ।
ਤੇ ਸਿੱਖਾਂ ਦੀ, ਉਹ ਸਿੱਖ ਜਿਹੜੇ ਸੀ ਰੋਂਦੇ ਸੀਗੇ ਜਿਹੜੇ ਤੁਰੇ ਆ।
ਓਏ ਹੋਏ, ਯਾਨੀ ਕਿ ਜਦੋਂ ਮੁਸਲਮਾਨ ਉਧਰੋਂ ਉਜੜ ਕੇ ਆਏ ਆ, ਪਾਕਿਸਤਾਨ ਆਏ, ਤੇ ਸਿੱਖ ਰੋਣ ਡਏ ਸੀਗੇ।
ਹਾਂ, ਸਿੱਖ ਰੋਂਦੇ ਸੀਗੇ, ਫਿਰ ਵੀ ਕਹਿੰਦੇ ਸੀ ਅਮਨ ਚੈਨ ਹੋ ਜਾਣਾ ਹੈ।
ਆਏ ਹਾਏ ਹਾਏ।
ਹਾਂ, ਅਮਨ ਚੈਨ ਹੋ ਜਾਣਾ।
ਅੱਜ ਤੇ ਭਰਾ ਭਰਾ ਤੋਂ ਜੁਦਾ ਹੋਣ ਡਿਆ ਹੋਵੇ ਤੇ ਉਹਨੂੰ ਤਕਲੀਫ ਨਹੀਂ ਹੁੰਦੀ, ਤੇ ਉੱਥੇ ਦੇਖ ਲਓ ਮੁਸਲਮਾਨ ਸਿੱਖ ਤੇ ਆਪਸ ਚ ਇਕੱਠੇ ਰਹਿੰਦੇ ਸੀ ਤੇ ਉਹਨਾਂ ਨੂੰ ਤਕਲੀਫ ਸੀ ਕਿ ਸਾਡੇ ਭਰਾ ਸਾਡੇ ਕੋਲੋਂ ਚੱਲੇ।
ਫਿਰ ਪੁੱਤ ਸੱਚੀ ਗੱਲ ਦੱਸਦੀ ਹਾਂ।
Ami Ji, ਹੁਣ ਦੌਰ ਪਤਾ ਕੀ ਆ ਗਿਆ?
ਫਿਰ ਉੱਥੋਂ ਨਾ ਖਤ ਵੀ ਆਇਆ ਸੀਗਾ।
ਅੱਛਾ।
ਹਾਂ, ਠੰਡੂ ਤਰਖਾਣ ਕਹਿੰਦੇ ਹੁੰਦੇ ਸੀ ਉਹਨੂੰ।
ਠੰਡੂ ਤਰਖਾਨ ਅਹ, ਸਿੱਖ ਸੀ Ami Ji?
ਹਾਂਜੀ, ਸਿੱਖ ਸੀਗਾ।
ਅੱਛਾ। ਅੱਛਾ, ਕੀ ਖਤ ਉਹਨੇ ਘੱਲਿਆ ਸੀ?
ਹਾਂ, ਉਹਨੇ ਸਾਡੇ ਅੱਬਾ ਜੀ ਨੂੰ ਖਤ, ਸਾਡਾ ਅੱਬਾ ਜੀ ਨਾ ਸਿਆਣੇ ਸੀ, ਉਹਨਾਂ ਨੂੰ ਖਤ ਆਇਆ ਸੀਗਾ
ਜੀ Ami Ji.
ਹੂੰ।
ਤੇ ਕਦੀ ਅੱਲਾਹ ਤਾਲਾ ਨੇ ਅਮਨ ਚੈਨ ਕੀਤਾ ਤਾਂ ਸਾਨੂੰ ਜ਼ਰੂਰ ਮਿਲਿਓ, ਸਾਨੂੰ ਕੁਛ ਚੰਗਾ ਨਹੀਂ ਲੱਗਦਾ।
ਓਏ ਹੋਏ ਹੋਏ।
ਹਾਂਜੀ, ਇੰਨੇ ਜਿਹੜੇ ਇਹਨਾਂ ਦੇ ਚਿਹਰਿਆਂ ਦੇ ਉੱਤੇ ਹੁਸਨ ਸੀਗਾ, ਬੇਈਮਾਨ ਬੰਦੇ ਨਹੀਂ ਸੀ, ਨੇਕ ਬੰਦੇ ਸੀ ਸਿੱਖ ਜਿਹੜੇ ਸੀ।
ਤੇ ایہناں چ کوئی فرق نہیں سیگا ہیگا۔
Ami Ji, ਹੁਣ ਤੇ ਨਾ ਯਕੀਨ ਕਰੋ ਪਿਆਰ ਨਹੀਂ ਰਿਹਾ, ਮੁਹੱਬਤਾਂ ਨਹੀਂ ਰਹੀਆਂ। ਦੇਖੋ ਹੁਣ ਉਦੋਂ ਮਜ਼ਹਬ ਦਾ ਫਰਕ ਨਹੀਂ ਸੀ, ਹੁਣ ਤੇ ਸਕੇ ਭੈਣ ਭਰਾ ਨੂੰ ਬਰਦਾਸ਼ਤ ਨਹੀਂ ਕਰਦੇ ਹੈਗੇ। ਇੱਕ ਭਰਾ ਤਰੱਕੀ ਕਰ ਰਿਹਾ, ਦੂਸਰਾ ਉਹਨੂੰ ਦੇਖ ਕੇ ਸੜ ਰਿਹਾ।
ਹਾਂਜੀ।
ਇੱਕ ਭਰਾ ਕਹਿੰਦਾ ਮੇਰਾ ਹਿੱਸਾ, ਮਾਂ ਬਾਪ ਮਰ ਜਾਂਦੇ ਆ, ਜ਼ਮੀਨਾਂ ਤੇ ਲੜਾਈਆਂ।
ਹਾਂਜੀ ਹਾਂਜੀ।
ਤੇ ਬਹੁਤ ਹੀ ਨਿਜ਼ਾਮ ਨਾ ਖਰਾਬ ਹੋ ਚੁੱਕਿਆ।
ਇਹ ਪੁੱਤ ਉਸਲੇ ਅੱਲਾਹ ਤਾਲਾ ਦਾ ਕਰਮ ਸੀਗਾ, ਲੜਾਈਆਂ ਹੁੰਦੀਆਂ ਹੀ ਨਹੀਂ ਸੀਗੀਆਂ ਹੈਗੀਆਂ, ਲੜਾਈਆਂ ਨਹੀਂ ਸੀ ਹੁੰਦੀਆਂ। ਸਾਡਾ ਜਿਹੜਾ ਇਲਾਕਾ ਸੀ, ਵੇਈਆਂ ਚੋਈਆਂ, ਪਾਣੀ ਆਉਣੇ ਤੇ ਬੇਵਾਹ ਪਾਣੀ ਦੇ ਵਿੱਚ ਹੀ ਲੰਘਣਾ, ਤੇ ਪੈਰ ਜਿਹੜੇ ਆ ਉਹ ਏਦਾਂ ਆਪਣੇ ਘੁੱਟ ਕੇ ਰੱਖਣੇ, ਤੇ ਪਾਣੀ ਜਿਹੜਾ ਸੀ ਖੂਹ ਲੱਗੇ ਹੁੰਦੇ ਸੀ, ਖੂਹਾਂ ਦੇ ਨਾਲ ਪੈਲੀ ਪਾਣੀ ਆਉਣਾ ਤੇ ਢੱਗਿਆਂ ਦੇ ਨਾਲ ਖੂਹ ਚਲਾਉਣਾ। ਇਤਫਾਕ ਸੀ, ਸਾਰਿਆਂ ਨੇ ਇਕੱਠੇ ਹੋ ਕੇ ਖੂਹ ਚਲਾਉਣੇ।
ਹੁਣ ਉਹ ਟਾਈਮ ਨਹੀਂ ਰਿਹਾ। ਬਹੁਤ ਸ਼ੁਕਰੀਆ ਜੀ Ami Ji ਤੁਹਾਡਾ, ਤੁਸੀਂ ਕੀਮਤੀ ਵਕਤ ਦਿੱਤਾ, ਔਰ ਸਾਰੇ ਦੋਸਤਾਂ ਨੂੰ ਵੀ ਅਸਲਾਮ ਅਲੈਕੁਮ। ਕੱਲ੍ਹ ਮਿਲਾਂਗੇ, ਅੱਲਾ ਹਾਫਿਜ਼।